ਇੱਕ ਨਵੀਂ ਵੀਡੀਓ ਵਿੱਚ ਇੱਕ ਵਾਰ ਫੇਰ ਤੁਹਾਡਾ ਸਭ ਦਾ ਸਵਾਗਤ ਆ। ਅੱਜ ਦੀ ਜਿਹੜੀ ਇਹ ਵੀਡੀਓ, ਉਹ ਤੁਸੀਂ ਇਸ ਟਾਈਮ ਸਕਰੀਨ ਦੇ ਸਾਹਮਣੇ ਜਿਹੜੀ ਇਹ ਪ- ਦੇਖ ਰਹੇ ਹੋ ਪਿਕਚਰ ਜੋ ਵੀ ਆ ਰਿਹਾ, ਇਹ ਹੈਗਾ ਫਸਟ ਡੇ ਕਵਰ। ਤੇ ਇਹ ਜਿਹੜਾ ਫਸਟ ਡੇ ਕਵਰ ਆ, ਇਹ ਇੰਡੀਆ ਗੌਰਮੈਂਟ ਵੱਲੋਂ ਜਾਰੀ ਕੀਤਾ ਗਿਆ। ਇੱਧਰਲੀ ਸਾਈਡ ਦੇ ਉੱਤੇ ਲਿਖਿਆ ਵੀ ਹੋਇਆ। ਤੇ ਇਹਦੇ ਉੱਤੇ ਜਿਹੜੀ ਇਹ ਪਿਕਚਰ ਆ, ਇਹ ਹੈਗੀ ਰਾਜਕੁਮਾਰੀ ਅੰਮ੍ਰਿਤਾ ਕੌਰ, ਅੰਮ੍ਰਿਤ ਕੌਰ। ਇੱਥੇ ਦਾ ਨਾਂ ਵੀ ਆ ਤੇ ਇਹਦੀ ਪਿਕਚਰ ਆ। ਤੇ ਜਿਹੜੀ ਇਹਦੇ ਉੱਤੇ ਇੱਧਰ ਟਿਕਟ ਆ, ਇਹ ਇਸ ਰਾਜਕੁਮਾਰੀ ਅੰਮ੍ਰਿਤਾ ਕੌਰ ਦੀ ਅੰਮ੍ਰਿਤ ਕੌਰ ਦੀ ਪਿਕਚਰ ਲਾਈ ਗਈ ਆ। ਤੇ ਉੱਨੀ ਸੌ ਉਣਾਨਵੇਂ ਦੇ ਵਿੱਚ ਇਹ ਸੱਠ ਪੈਸੇ ਦੀ ਸਟੈਂਪ ਜਿਹੜੀ ਇੰਡੀਆ ਗੌਰਮੈਂਟ ਵੱਲੋਂ ਜਾਰੀ ਕੀਤੀ ਗਈ ਸੀਗੀ। ਤੇ ਇੱਧਰ ਇਹ ਉੱਪਰ ਇਹਦੇ ਜਿਹੜੀ ਆ ਸਟੈਂਪ ਲੱਗੀ, ਇਹ 'ਚ ਵੀ ਹਿੰਦੀ ਤੇ ਇੰਗਲਿਸ਼ 'ਚ ਲਿਖਿਆ ਹੋਇਆ, ਤੇਰਾਂ ਚਾਰ ਉੱਨੀ ਸੌ ਉਣਾਨਵੇਂ ਨੂੰ ਇਹ ਜਾਰੀ ਹੋਈ ਸਟੈਂਪ, ਜਿਹਦਾ ਫਸਟ ਡੇ ਕਵਰ ਆਪਣੀ ਇਸ ਟਾਈਮ ਸਕਰੀਨ ਦੇ ਉੱਤੇ ਆ। ਤੇ ਬੰਬਈ ਤੋਂ ਇਹ ਜਾਰੀ ਹੋਇਆ ਹੋਇਆ ਫਸਟ ਡੇ ਕਵਰ ਆ। ਤੇ ਬਾਕੀ ਜੇ ਆਪਾਂ ਗੱਲ ਕਰੀਏ ਰਾਜਕੁਮਾਰੀ ਅੰਮ੍ਰਿਤ ਦੀ, ਅੰਮ੍ਰਿਤ ਕੌਰ ਦੀ, ਤਾਂ ਇਹਦਾ ਜਨਮ ਲਖਨਊ ਦੇ ਵਿੱਚ ਹੋਇਆ ਸੀ। ਤੇ ਇਹ ਸੇ ਜਿਵੇਂ ਦੋ ਫਰਵਰੀ ਉੱਨੀ ਅਠਾਰਾਂ ਸੌ ਸਤਾਸੀ ਨੂੰ ਇਹਦਾ ਜਨਮ ਹੋਇਆ ਸੀ ਲਖਨਊ 'ਚ, ਤੇ ਡੈਥ ਇਹਦੀ ਹੋਈ ਸੀਗੀ ਛੇ ਫਰਵਰੀ ਉੱਨੀ ਸੌ ਚੌਂਹਠ ਨੂੰ, ਸਤੱਤਰ ਸਾਲ ਦੀ ਉਮਰ ਦੇ ਵਿੱਚ ਨਵੀਂ ਦਿੱਲੀ ਦੇ ਵਿੱਚ ਇਹਦੀ ਡੈਥ ਹੋ ਗਈ ਸੀਗੀ। ਤੇ ਕਾਫੀ ਇਹ ਪੜ੍ਹੀ ਲਿਖੀ ਜਿਵੇਂ ਇੱਕ ਔਰਤ ਸੀਗੀ। ਤੇ ਇਹਦੇ ਜਿਹੜੇ ਪਿਤਾ ਦਾ ਨਾਂ ਸੀ, ਉਹ ਸੀਗਾ ਹਰਨਾਮ ਸਿੰਘ। ਤੇ ਕਾਂਗਰਸ ਪਾਰਟੀ ਨੂੰ ਇਹ ਜਿਵੇਂ ਉਹਦੇ ਵਿੱਚ ਇਹ ਮੰਤਰੀ ਵੀ ਰਹੀ ਆ। ਤੇ ਜਿਹੜਾ ਇਹਦੇ ਗ੍ਰੈਂਡ ਪੇਰੈਂਟਸ ਸੀਗੇ, ਉਹ ਜਿਹੜਾ ਕਪੂਰਥਲੇ ਦਾ ਰਾਜਾ ਰਾਜਾ ਸੀਗਾ ਰਣਧੀਰ ਸਿੰਘ, ਉਹ ਇਹਨਾਂ ਦੇ ਦਾਦਾ ਜੀ ਸੀਗੇ। ਤੇ ਉੱਨੀ ਸੌ ਸੰਤਾਲੀ 'ਚ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਇਹ ਇੰਡੀਆ ਦੇ ਪਹਿਲੇ ਹੈਲਥ ਮਿਨਿਸਟਰ ਸੀਗੇ, ਤੇ ਇਹ ਉੱਨੀ ਸੌ ਸਤਵੰਜਾ ਤੱਕ ਜਾਰੀ ਰਹੇ, ਯਾਨੀ ਕਿ ਦਸ ਸਾਲ ਇਹ ਹੈਲਥ ਮਿਨਿਸਟਰ ਰਹੇ ਇੰਡੀਆ ਦੇ। ਸੋ ਕਿੱਡੀ ਵੱਡੀ ਗੱਲ ਹੈ ਇਹ ਇੱਕ। ਤੇ ਹੋਰ ਬਾਕੀ ਜਿਵੇਂ ਤੁਹਾਨੂੰ ਆਪਾਂ ਇਹਦੇ ਬਾਰੇ ਦੱਸ ਹੀ ਦਿੱਤਾ। ਤੇ ਜਵਾਹਰ ਲਾਲ ਨਹਿਰੂ ਦੇ ਜਿਵੇਂ ਇਹ ਜਿਹੜਾ ਰਾ ਉਹ ਸੀਗਾ ਰਾਜ ਉਹਦਾ, ਜਦੋਂ ਮੁੱਖ ਪ੍ਰਧਾਨ ਮੰਤਰੀ ਸੀ, ਉਹਦੇ ਵਿੱਚ ਰਹੀ ਆ। ਤੇ ਕਾਫੀ ਪੜ੍ਹੀ ਲਿਖੀ ਸੀ ਇਹ ਕੁੜੀ ਉਸ ਟਾਈਮ। ਤੇ ਬਾਕੀ ਇਹ ਟਿਕਟ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਉਹਦੀ ਯਾਦ ਵਿੱਚ ਯਾਦ ਜਾਰੀ ਕੀਤੀ ਹੋਈ ਆ। ਤੇ ਇਹ ਤੋਂ ਇਲਾਵਾ ਆਪਾਂ ਹੁਣ ਜਿਹੜੀ ਅਗਲੀ ਸਟੈਂਪ ਦੇਖਦੇ ਹਾਂ, ਉਹ ਇਸ ਟਾਈਮ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਆ ਰਹੀ ਆ। ਇਹ ਹੈਗੀ ਪਾਕਿਸਤਾਨ ਵੱਲੋਂ ਜਾਰੀ ਕੀਤਾ ਗਿਆ ਇੱਕ ਲਿਫਾਫਾ ਇਹ, ਜਿਹਦੇ ਉੱਤੇ ਆ ਦੇਖੋ, ਜੇ ਕਿਸੇ ਦੇ ਯਾਦ ਹੋਵੇ ਇਹਦੇ ਉੱਤੇ ਹੀ ਲਿਖਿਆ ਜਾਂਦਾ ਸੀਗਾ ਜਿਵੇਂ ਇਸ ਤਰ੍ਹਾਂ। ਇਹ ਆਮ ਚਿੱਠੀ ਨਾਲੋਂ ਥੋੜ੍ਹਾ ਜਿਹਾ ਸਸਤਾ ਹੁੰਦਾ ਸੀ। ਇਹਦੇ ਵਿੱਚ ਹੀ ਲਿਖ ਕੇ ਇਹਨੂੰ ਇਸ ਤਰ੍ਹਾਂ ਜੇ ਆਪਾਂ ਕਹੀਏ ਇਸ ਤਰ੍ਹਾਂ ਫੋਲਡ ਹੋ ਜਾਂਦਾ ਸੀ। ਇਹ ਫੋਲਡ ਹੋ ਕੇ ਇੱਧਰ ਐਡਰੈਸ ਵਗੈਰਾ ਲਿਖਿਆ ਜਾਂਦਾ ਸੀ। ਇਹ ਨੀਲੇ ਜਿਹੇ ਰੰਗ ਦਾ ਹੁੰਦਾ ਸੀ, ਆਪਣੇ ਇੰਡੀਆ 'ਚ ਵੀ ਚੱਲਦਾ ਸੀ, ਪਰ ਇਹ ਪਾਕਿਸਤਾਨ ਦਾ। ਅਤੇ ਇਹਦੇ ਉੱਤੇ ਇੱਥੇ ਸਟੈਂਪ ਲੱਗੀ ਹੁੰਦੀ ਸੀ, ਜਿੰਨੇ ਦਾ ਵੀ ਇਹ ਹੁੰਦਾ ਸੀਗਾ, ਵੱਖਰੀ ਸਟੈਂਪ ਲਾਉਣ ਦੀ ਨਹੀਂ ਸੀ ਲੋੜ। ਅਤੇ ਆਹ ਜਿਹੜਾ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਸਾਹਮਣੇ, ਇਹ ਜਿਹੜਾ ਲਾਹੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਸੀਗਾ, ਜਾਂ ਜਿਹਨੂੰ ਸ਼ਾਹੀ ਕਿਲ੍ਹਾ ਵੀ ਕਹਿੰਦੇ ਨੇ, ਇਹ ਉਹਦੀ ਪਿਕਚਰ ਲੱਗੀ ਹੋਈ ਆ। ਆਹ ਜਿਹੜਾ ਇਸ ਟਾਈਮ ਦੇਖਿਓ, ਇਹਦੇ ਉੱਤੇ ਪਾਕਿਸਤਾਨ ਦਾ ਫਲੈਗ ਲੱਗਿਆ ਹੋਇਆ ਹੁਣ, ਕਿਉਂਕਿ ਉਹਨਾਂ ਦੇ ਅੰਡਰ ਆ ਪਾਕਿਸਤਾਨ ਗੌਰਮੈਂਟ ਦੇ। ਅਤੇ ਇਹਦੀ ਜਿਹੜੀ ਖਾਸੀਅਤ ਆ ਉਹ ਹੈਗੀ ਆ ਇੱਧਰ ਜਿਹੜੀ ਸਟੈਂਪ ਬਣੀ ਹੋਈ ਆ। ਆਹਾ ਇਹ ਫੋਟੋ ਪੰਜਾਹ ਪੈਸੇ ਦਾ ਇਹ ਜਿਹੜਾ ਸੀਗਾ ਸਾਰਾ ਇਹ ਲਿਫਾਫਾ। ਅਤੇ ਇੱਧਰ ਆਪਾਂ ਜੇ ਦੇਖੀਏ ਪਹਿਲਾਂ ਆਹ ਦੇ ਲਾਹੌਰ ਲਾਹੌਰ ਦਾ ਕਿਲ੍ਹਾ ਗਾ ਇਹ, ਅਤੇ ਸ਼ਾਹੀ ਕਿਲ੍ਹਾ ਵੀ ਕਹਿ ਦਿੰਦੇ ਨੇ ਇਹਨੂੰ। ਅਤੇ ਗੱਲ ਕਰਦੇ ਸੀਗੇ ਆਪਾਂ ਇਹ ਸਟੈਂਪ ਦੀ। ਇਹ ਸਟੈਂਪ ਹੈਗੀ ਹੈਗੀ ਘੋੜੇ ਦੇ ਉੱਤੇ ਸਵਾਰ ਮਹਾਰਾਜਾ ਰਣਜੀਤ ਸਿੰਘ ਦੀ। ਇਹ ਵਿਡਰਾ ਕਰ ਲਿਆ ਸੀ ਉਹਨਾਂ ਨੇ। ਵਿਡਰਾ ਕਰਨ ਦਾ ਕਾਰਨ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ, ਹਜੇ ਤੱਕ ਪਤਾ ਨਹੀਂ ਲੱਗਿਆ ਵੀ ਇਹ ਪਾਕਿਸਤਾਨ ਗੌਰਮੈਂਟ ਨੇ ਕਿਉਂ ਜਿਵੇਂ ਇਹ ਵਿਡਰਾ ਕਰ ਲਿਆ ਸੀ ਜਾਰੀ ਕਰਕੇ, ਪਰ ਜਾਰੀ ਇਹ ਹੋਇਆ ਹੋਇਆ ਪਾਕਿਸਤਾਨ ਗੌਰਮੈਂਟ ਵੱਲੋਂ ਹੀ, ਉਹਦਾ ਜਿਹੜਾ ਡਿਪਾਰਟਮੈਂਟ ਆ ਪੋਸਟ ਆਫਿਸ ਵਾਲਾ ਉਹਦੇ ਵੱਲੋਂ। ਅਤੇ ਬਹੁਤ ਵੱਡੀ ਗੱਲ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ ਉਹਦੀ ਰਾਜਧਾਨੀ ਲਾਹੌਰ ਹੁੰਦੀ ਸੀ, ਅਤੇ ਲਾਹੌਰ ਅਤੇ ਜਿਹੜਾ ਕਿ ਪੰਜਾਬ ਦੀ ਅੱਜ ਇੱਕ ਰਾਜਧਾਨੀ ਆ ਲਹਿੰਦੇ ਪੰਜਾਬ ਦੀ। ਅਤੇ ਇਹ ਮਹਾਰਾਜਾ ਰਣਜੀਤ ਸਿੰਘ ਜਿਹਦੇ ਰਾਜ ਵਿੱਚ ਸਾਰੇ ਧਰਮਾਂ ਦੇ ਲੋਕ ਸਭ ਤੋਂ ਜ਼ਿਆਦਾ ਖੁਸ਼ ਸੀਗੇ। ਵੈਸੇ ਤਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਜ਼ਿਕਰ ਕਰਨ ਦਾ ਆਪਾਂ ਨੂੰ ਕੋਈ ਬਹੁਤਾ ਇੰਨਾ ਉਹ ਹੈ ਨਹੀਂ, ਕਿਉਂਕਿ ਇਹਨਾਂ ਬਾਰੇ ਸਾਰੇ ਹੀ ਜਾਣੂ ਨੇ ਅਤੇ ਜਾਣੂ ਹੋਣਾ ਵੀ ਚਾਹੀਦਾ ਇੰਨੇ ਵਧੀਆ ਰਾਜੇ ਲਈ। ਅਤੇ ਇਹ ਤੋਂ ਜਿਹੜੀ ਆਪਾਂ ਅਗਲੀ ਸਟੈਂਪ ਦੇਖਦੇ ਹਾਂ ਉਹ ਹੈਗੀ ਇਹ ਵਾਲੀ। ਇਹ ਸਟੈਂਪ ਦਾ ਜ਼ਿਕਰ ਵੈਸੇ ਆਪਾਂ ਪਿਛਲੀ ਕਿਸੇ ਵੀਡੀਓ ਵਿੱਚ ਕਰ ਚੁੱਕੇ ਹਾਂ, ਅਤੇ ਪਰ ਹੁਣ ਆਪਣੇ ਕੋਲ ਇਹਦਾ ਫਸਟ ਡੇ ਕਵਰ ਪ੍ਰਾਪਤ ਹੋਇਆ, ਤਾਂ ਕਰਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਆਪਾਂ ਨੂੰ ਹੁਣ ਮਿਲਿਆ। ਇਹਦੇ ਨਾਲ ਇਹਦਾ ਹੈਗਾ ਇਹ ਜਿਹੜਾ ਇਹ ਇਨਫੋਰਮੇਸ਼ਨ ਪੱਤਰ। ਅਤੇ ਆਹ ਦੇਖੋ, ਇਹ ਸਟੈਂਪ ਦੇ ਵਿੱਚ ਨਹਿਰੂ ਨਹਿਰੂ ਦੇ ਸਾਹਮਣੇ ਹੈਗੇ ਨੇ ਸਿੱਖ ਫੌਜੀ, ਅਤੇ ਜਿਨ੍ਹਾਂ ਨੂੰ ਕਹਿੰਦੇ ਨੇ ਇਹ ਸੈਂਟਰਲ ਰਿਜ਼ਰਵ ਪੁਲਿਸ। ਅਤੇ ਇਹ ਜਾਰੀ ਕੀਤੀ ਆ ਉੱਨੀ ਸੌ ਉਨਾਨਵੇਂ ਦੇ ਵਿੱਚ ਸੱਠ ਪੈਸਿਆਂ ਦੀ ਸਟੈਂਪ। ਤੇ ਆਹ ਤੁਸੀਂ ਆਪਣੇ ਆਪ ਹੀ ਦੇਖ ਸਕਦੇ ਹੋ, ਸਾਰੇ ਪੱਗਾਂ ਵਾਲੇ ਸਿਪਾਹੀ ਤੇ ਖੜ੍ਹੇ ਨੇ। ਤੇ ਬਾਕੀ ਇਹਦੇ 'ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਆ। ਤੇ ਇੱਧਰ ਇਹਨਾਂ ਬਾਰੇ ਥੋੜ੍ਹੀ ਜਿਹੀ ਹੋਰ ਇਨਫੋਰਮੇਸ਼ਨ ਆ, ਜਿਵੇਂ ਆਪਾਂ ਅੱਗੇ ਦੇਖਦੇ ਹੁੰਦੇ ਹਾਂ। ਤੇ ਇਸ ਜਿਵੇਂ ਜਿਹੜੀ ਆਪਾਂ ਇਹ ਆਪਾਂ ਨੂੰ ਹੁਣ ਪ੍ਰਾਪਤ ਹੋਏ ਨੇ ਅਸਲ 'ਚ। ਪਹਿਲਾਂ ਆਪਣੇ ਕੋਲ ਸਟੈਂਪ ਸੀਗੀ, ਉਹ ਆਪਾਂ ਤੁਹਾਨੂੰ ਦਿਖਾਈ ਹੋਈ ਹੈ ਪਹਿਲਾਂ ਕਿਸੇ ਨਾ ਕਿਸੇ ਵੀਡੀਓ ਵਿੱਚ ਪਿਛਲੀਆਂ 'ਚ। ਤੇ ਆਹ ਹਿੰਦੀ ਦੇ ਵਿੱਚ ਲਿਖਿਆ ਹੋਇਆ, ਜਿਹੜੀ ਇਹ ਹੈਗੀ ਹੈਗੀ ਕੇਂਦਰੀ ਰਿਜ਼ਰਵ ਪੁਲਿਸ ਬਲ, ਤੇ ਉਹਨਾਂ ਬਾਰੇ ਇਹ ਲਿਖਿਆ ਹੋਇਆ ਇਹ ਸਾਰਾ ਕੁਛ ਆਹ ਪੂਰੇ ਵਿਸਥਾਰ ਸਹਿਤ ਹਿੰਦੀ ਦੇ ਵਿੱਚ ਲਿਖਿਆ ਹੋਇਆ ਪਹਿਲਾਂ, ਤੇ ਉਹਦੇ ਨਾਲ ਹੀ ਇਹ ਇੰਗਲਿਸ਼ ਵਿੱਚ ਲਿਖਿਆ ਹੋਇਆ। ਤੇ ਆਹ ਇਸ ਤਰ੍ਹਾਂ। ਤੇ ਆਸ ਕਰਦੇ ਹਾਂ ਇਹ ਵੀਡੀਓ ਵੀ ਤੁਹਾਨੂੰ ਵਧੀਆ ਲੱਗੀ ਹੋਊ, ਚੰਗੀ ਲੱਗੀ ਹੋਊ। ਦੇਖਦੇ ਰਹੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।